Bhagwant Maan ਤੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਸਾਡੀ ਸਰਕਾਰ ਆ ਲੈਣ ਦਿਓ, ਅਸੀਂ 24 ਘੰਟਿਆਂ ਦੇ ਵਿੱਚ ਬੇਅਦਬੀ ਅਤੇ ਗੋਲੀकांਡਾਂ ਦਾ ਇਨਸਾਫ ਦੇ ਦਿਆਂਗੇ। ਤਾਂ ਹੁਣ 2.25 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਦੁਬਾਰਾ ਵੋਟਾਂ ਆ ਗਈਆਂ। ਕਿਵੇਂ ਦੇਖਦੇ ਹੋ ਕਿ ਤੁਸੀਂ ਹਾਲੇ ਵੀ ਇਹੀ ਗੱਲ ਕਹਿ ਰਹੇ ਹੋ ਕਿ ਸਾਡੀ ਸੁਣੀ ਤੱਕ ਨਹੀਂ ਜਾ ਰਹੀ, ਇਨਸਾਫ ਤਾਂ ਦੇਣਾ ਦੂਰ ਦੀ ਗੱਲ?
ਸਾਡੇ ਪੈਰਾਂ ਦੀ ਮਿੱਟੀ ਚੱਕ ਕੇ ਮੱਥੇ ਨੂੰ ਲਾਈ ਆਪਦੇ ਨੇ ਕੇਜਰੀਵਾਲ ਨੇ, ਭਗਵੰਤ ਨੇ, ਕੁਲਤਾਰ ਸੰਧਵਾਂ ਨੇ, ਵੀ ਸਾਡੀ ਸਰਕਾਰ ਬਣੇ। ਇੱਥੇ ਘਰੇ ਬੈਠੇ ਰਹੇ ਅੱਧਾ ਪੌਣਾ ਘੰਟਾ ਕੇਜਰੀਵਾਲ, ਮੈਂ ਐ ਕੁਰਸੀ ਤੇ ਬੈਠਾ ਸੀ, ਕੇਜਰੀਵਾਲ ਮੇਰੇ ਪੈਰਾਂ 'ਚ ਬੈਠਾ ਸੀ, ਮੇਰੇ ਗੋਡੇ ਫੜੀ ਬੈਠਾ ਸੀ। ਕਹਿੰਦਾ ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ 1 ਕਰੋੜ ਰੁਪਈਆ ਤਾਂ ਉਸੇ ਟਾਈਮ ਇਸ ਪਿੰਡ ਨੂੰ ਸਪੈਸ਼ਲ ਮਦਦ ਦੇਵਾਂਗੇ, ਇਨਸਾਫ ਦਵਾਵਾਂਗੇ, ਜਿਹੜੀ ਵੀ ਗੱਲ ਕਰੋਗੇ ਕਰੋਗੇ।
ਕਿਸੇ ਟਾਈਮ ਤੁਹਾਡੇ ਪੈਰਾਂ 'ਚ ਬੈਠੇ ਹੁੰਦੇ ਸੀ, ਕਿਸੇ ਟਾਈਮ 6 ਵਜੇ ਆ ਕੇ ਤੁਹਾਡੇ ਦਰਾਂ 'ਚ ਖੜ ਜਾਂਦੇ ਸੀ, ਤੇ ਹੁਣ ਜੇ ਤੁਸੀਂ ਘਰਾਂ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਇਜਾਜ਼ਤ ਨਹੀਂ ਕਿ ਤੁਹਾਨੂੰ ਅੰਦਰ ਵਾੜ ਦੇਣ, ਬਾਹਰੋਂ ਹੀ ਮੋੜ ਦਿੰਦੇ ਆ।
ਬਾਹਰੋਂ ਮੋੜ ਦਿੰਦੇ ਆ, ਗੇਟ 'ਤੇ ਚਾਹ ਪਿਆ ਕੇ ਮੋੜ ਦਿੰਦੇ ਆ। ਮੇਰੇ ਕੋਲ ਸੈੱਟ ਵਾਲੇ ਵੀ ਆਏ, ਉਹ ਕੀ ਸਤਿੰਦਰ ਸਿੰਘ, ਸਵਰਨਦੀਪ ਸਿੰਘ। ਮੈਂ ਕਿਹਾ ਤੁਸੀਂ ਮੇਰੀ ਇੱਕ ਵਾਰੀ Bhagwant Maan ਨਾਲ ਮੁਲਾਕਾਤ ਕਰਾ ਦਿਓ, ਕੱਲੀ ਅਸੀਂ ਕੁਛ ਨਹੀਂ ਮੰਗਦੇ, ਉਹਨਾਂ ਕੋਈ ਦੇਣਾ ਦੇ ਦੂ ਸਾਨੂੰ, ਨਹੀਂ ਦੇਣਾ ਨਾ ਦਿਓ, ਬਸ ਜੀ ਤੁਸੀਂ ਤਿਆਰੀ ਰਹੋ, ਅਗਲੇ ਹਫ਼ਤੇ ਤੁਹਾਨੂੰ ਗੱਡੀ ਭੇਜਾਂਗੇ, ਅਸੀਂ ਉੱਥੇ ਮਿਲਾਵਾਂਗੇ। ਕੋਈ ਇਹੋ ਜਿਹਾ ਮੁੱਖ ਮੰਤਰੀ ਕਿਹੜਾ ਹੋਊਗਾ ਯਾਰ ਜਿਹੜਾ ਬੰਦਾ ਕੋਈ ਜਿਨ੍ਹਾਂ ਦੇ ਸਿਰ ਤੇ ਸਰਕਾਰ ਬਣਾਈ ਹੋਵੇ ਕਿਸੇ ਨੂੰ ਮਿਲ ਨਾ ਸਕੇ, ਟਾਈਮ ਨਾ ਦੇ ਸਕੇ।
ਜਦੋਂ ਸਰਕਾਰ ਨਹੀਂ ਸੀ ਬਣੀ, ਅਰਵਿੰਦ ਕੇਜਰੀਵਾਲ ਗੋਡਿਆਂ 'ਚ ਸੀ, ਐਮਐਲਏ ਮੰਤਰੀ ਤੁਹਾਡੇ ਦਰਾਂ ਦੇ ਬਾਹਰ ਸੀ, Bhagwant Maan ਘਰੇ ਆਉਂਦਾ ਸੀ, ਤੇ ਜਦੋਂ ਦੀ ਸਰਕਾਰ ਬਣੀ ਆ ਹੁਣ ਮਿਲਣ ਦਾ ਟਾਈਮ ਤੱਕ ਨਹੀਂ ਦਿੰਦੇ।
ਮਿਲਣ ਦਾ ਟਾਈਮ ਨਹੀਂ, ਇੱਥੇ ਘਰਾਂ ਦੇ ਆ ਕੇ ਸਾਡੇ ਇੱਥੇ ਖੁਰਲੀਆਂ ਤੇ ਬੈਠੇ ਹੁੰਦੇ ਸੀ, ਪਸ਼ੂਆਂ ਨੂੰ ਪੱਠੇ ਪਾਉਣ ਵਾਲੀਆਂ ਖੁਰਲੀਆਂ ਤੇ ਬੈਠੇ ਹੁੰਦੇ ਸੀ। ਕੈਪਟਨ ਨੂੰ ਅਸੀਂ ਜਦੋਂ ਵੀ ਮਿਲਣ ਦਾ ਟਾਈਮ ਮੰਗਦੇ ਸੀ, ਜਦੋਂ ਵੀ ਟਾਈਮ ਮੰਗਦੇ ਸੀ, ਸਾਨੂੰ ਹਫ਼ਤੇ ਦੇ ਵਿੱਚ ਵਿੱਚ ਚੰਡੀਗੜ੍ਹ ਬੁਲਾ ਲੈਂਦੇ ਸੀ। ਕੈਪਟਨ ਮਿਲਦੇ ਸੀ ਖੁਦ। 5 ਵਾਰੀ ਮਿਲਿਆ ਕੈਪਟਨ ਦੇ ਕਾਲ ਦੇ ਵਿੱਚ ਮੈਂ, 5 ਵਾਰੀ ਉਹਨੇ ਟਾਈਮ ਦਿੱਤਾ। ਮੈਂ 2 ਸਾਲ ਹੋ ਗਏ ਲੇਲੜੀਆਂ ਕੱਢੀ ਜਾਂਦਾ ਇਹਨਾਂ ਨੂੰ ਵੀ ਸਾਨੂੰ Bhagwant Maan ਮਿਲਾ ਦਿਓ, Bhagwant Maan ਮਿਲਾ ਦਿਓ। Bhagwant Maan ਤਾਂ ਦੂਰ, ਇਹਨਾਂ ਦਾ ਕੋਈ ਮਿਨਿਸਟਰ ਵੀ ਮਿਲ ਕੇ ਰਾਜੀ ਨਹੀਂ ਗਾ। ਸਿਰਫ ਆਪਦੀ ਇਹਨਾਂ ਨੂੰ ਇੰਨਾ ਹੰਕਾਰ ਹੋ ਗਿਆ ਵੀ ਅਸੀਂ ਬਣ ਗਏ, ਪਤਾ ਨਹੀਂ ਕੀ, ਪਰ ਇਹਨਾਂ ਮਹਾਰਾਜ ਤੋਂ ਡਰ ਕੇ ਰਹਿਣਾ ਚਾਹੀਦਾ। ਉਹ ਕੇਜਰੀਵਾਲ ਜੇਲ੍ਹ 'ਚ ਹੈ ਤੇ ਦੂਜੇ ਵੀ ਜੇਲ੍ਹਾਂ 'ਚ ਆਈ ਜਾਣਗੇ।
Kultar Singh Sandhwan ਵੀ ਹੁਣ ਤੁਹਾਡੀ ਗੱਲ ਸੁਣਨੋਂ ਹਟ ਗਏ।
ਬਿਲਕੁਲ ਜੀ, kultar singh sandhwan ਨੂੰ ਕਹੋ ਬਸ ਕੋਈ ਕੰਮ ਅੱਜ ਤੱਕ ਕਰਿਆ ਨਹੀਂ ਉਹਨਾਂ ਨੇ, ਬਿਲਕੁਲ ਨਹੀਂ ਕਰਿਆ।
ਉਹ ਤਾਂ ਕਹਿੰਦੇ ਕਿ ਇੱਥੇ ਕਹਿ ਗਏ ਸੀਗੇ, ਕਹਿੰਦੇ ਮੈਂ ਗੁਰੂ ਦੀ ਹਾਜ਼ਰੀ ਦੇ ਵਿੱਚ ਸਹੁੰ ਖਾ ਕੇ ਇਹ ਗੱਲ ਕਹਿਣਾ ਕਿ ਜੇ ਤਾਂ ਸਰਕਾਰ ਨੇ ਮਸਲਾ ਹੱਲ ਕਰਤਾ ਤਾਂ ਠੀਕ ਆ, ਨਹੀਂ ਕੀ ਲੈਣਾ ਇਹੋ ਜਿਹੀਆਂ ਸਰਕਾਰਾਂ ਤੋਂ। ਸਹੁੰ ਖਾ ਕੇ ਵੀ ਮੁੱਕਰ ਗਏ।
ਦੇਖੋ ਜੀ, ਸਹੁੰਆਂ ਤਾਂ ਇਹਨਾਂ ਦੀਆਂ ਖਾਧੀਆਂ ਪੀਤੀਆਂ, ਮੈਨੂੰ ਕੋਈ ਦੱਸਣ ਤਾਂ ਸਹੀ ਵੀ ਆਹ ਕੰਮ ਇਹਨਾਂ ਦਾ ਕਰਿਆ। ਕੁੰਵਰ ਵਿਜੇ ਪ੍ਰਤਾਪ ਸਿੰਘ ਆਉਂਦੇ ਵੀ ਸਾਡੇ ਕੋਲੇ, ਜੇ ਉਹਨਾਂ ਨਾਲ ਕੋਈ ਗੱਲਬਾਤ ਕਰੀਏ ਸਾਨੂੰ ਫੋਨ ਤੇ ਗੱਲ ਵੀ ਕਰਦੇ ਸਾਡੇ ਨਾਲ, ਸਾਨੂੰ ਸਲਾਹ ਵੀ ਸਹੀ ਦਿੰਦੇ ਆ ਉਹ। ਕੋਈ ਉਹ ਬੰਦੇ ਫੇਰ ਵੀ ਦੂਸਰੀ ਕਮਿਊਨਿਟੀ ਤੇ ਹੋ ਕੇ ਵੀ ਇਹਨਾਂ ਨਾਲੋਂ ਵੱਧ ਉਹ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਜਦੋਂ ਇਹਨਾਂ ਨੇ ਪਾਰਟੀ 'ਚ ਰਲਾਇਆ, ਪਿੰਡ ਪਿੰਡ ਥਾਂ ਥਾਂ ਸੜਕਾਂ ਤੇ ਉਹਨਾਂ ਦੀ ਫੋਟੋ ਲਾਈ ਹੈ। ਦੇਖੋ ਜੀ, ਇਹ ਬੰਦੇ ਨੂੰ ਪਤਾ ਇਹ ਬੇਅਦਬੀ ਦਾ ਇਨਸਾਫ ਦਵਾਊ, ਤੇ ਜਦੋਂ ਉਹਨੂੰ ਅੱਜ ਤੁਸੀਂ ਪਾਸੇ ਹੀ ਕਰਤਾ ਤੇ ਇਹਦਾ ਮਤਲਬ ਤੁਸੀਂ ਇਨਸਾਫ ਦੇਣਾ ਹੀ ਨਹੀਂ ਚਾਹੁੰਦੇ।
ਆਪਣੀਆਂ ਅੱਖਾਂ ਬੰਦ ਕਰਕੇ ਵੇਖਣ ਵੀ ਤੁਹਾਡਾ 25 26 ਸਾਲ ਦਾ ਮੁੰਡਾ ਮੂਹਰੇ ਖੜਾ ਹੋਵੇ, ਉਹਦੇ ਕੋਈ ਗੋਲੀ ਮਾਰ ਦੇਵੇ ਤੇ ਫਿਰ ਅੱਖਾਂ ਖੋਲ ਕੇ ਵੇਖੋ ਵੀ ਤੁਹਾਡੇ ਤੇ ਕੀ ਬੀਤੂਗੀ। ਹੁਣ ਇਹਨਾਂ ਨੇ ਆ ਬੰਦਾ ਖੜਾ ਕਰਿਆ ਲੋਕ ਸਭਾ ਸੀਟ ਤੇ, ਐਮਐਲਏ ਕਰਤਾ ਕਰਮਜੀਤ ਅਨਮੋਲ।
ਕਰਮਜੀਤ ਅਨਮੋਲ,
ਕੀ ਹੈ ਇਹਦੀ ਕੀ ਬੈਕਗ੍ਰਾਉਂਡ ਹੈ, ਕਿਹੜਾ ਖਾਲਸਾ ਹੈ, ਇਹਨੂੰ ਪਤਾ ਵੀ ਇੱਥੇ ਬੇਅਦਬੀ ਹੋਈ ਸੀ ਕਿ ਨਹੀਂ ਹੋਈ ਸੀ, ਕਿੱਥੇ ਹੋਈ ਸੀ, ਜਾਂ ਇੱਥੇ ਕਿੰਨੇ ਵਾਰ ਸਾਡੇ ਕੋਲੇ ਪਹਿਲਾਂ ਆਇਆ ਹੈ, ਜਾਂ ਇਹਨੂੰ ਕੋਈ ਗੋਲੀ ਕਾਂਡ ਦਾ ਪਤਾ ਇਹਨੂੰ?
ਗੋਲੀकांड ਦਾ।
ਇੱਕ ਘੱਗਰੀਆਂ ਪਾਉਣ ਵਾਲਾ ਬੰਦਾ ਹੈਗਾ, ਕੱਲ ਨੂੰ ਵੋਟਾਂ ਪਾ ਕੇ ਜਿੱਤ ਗਿਆ, ਕੱਲ ਨੂੰ ਫੇਰ ਘੱਗਰੀ ਪਾ ਲੂਗਾ, ਅੱਜ ਪੱਗ ਬੰਨ ਲਈ, ਕੱਲ ਨੂੰ ਘੱਗਰੀ ਪਾ ਕੇ ਤੁਰ ਜੂਗਾ।
Aam Aadmi Party ਨੇ ਬੇਅਦਬੀ ਅਤੇ ਗੋਲੀਕਾਂਡ ਦੇ ਮਸਲਿਆਂ ਨੂੰ ਅਹਿਮ ਰੱਖ ਕੇ ਪੰਜਾਬ ਦੇ ਵਿੱਚ ਸਰਕਾਰ ਬਣਾ ਲਈ ਅਤੇ ਸਰਕਾਰ ਬਣਾਉਣ ਤੋਂ ਪਹਿਲਾਂ ਇਹ ਵਾਅਦੇ ਕੀਤੇ ਸੀਗੇ ਕਿ ਅਸੀਂ 24 ਘੰਟਿਆਂ ਦੇ ਵਿੱਚ ਬੇਅਦਬੀ ਅਤੇ ਗੋਲੀਕਾਂਡਾਂ ਦਾ ਇਨਸਾਫ ਦੇ ਦਿਆਂਗੇ, ਪਰ ਪੰਜਾਬ ਦੇ ਵਿੱਚ 2.25 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ Aam Aadmi Party ਦੀ Bhagwant Maan ਦੀ ਸਰਕਾਰ ਆਈ ਨੂੰ, ਪਰ ਸਰਕਾਰ ਦੇ 24 ਘੰਟੇ ਨਹੀਂ ਆਏ, ਸਗੋਂ ਦੀ 2.25 ਸਾਲ ਤੋਂ ਜਿਹੜੇ ਪੀੜਤ ਪਰਿਵਾਰ ਨੇ ਉਹ ਦਰ ਦਰ ਦੀਆਂ ਠੋਕਰਾਂ ਖਾ ਰਹੇ ਨੇ ਇਨਸਾਫ ਦੇ ਲਈ। ਅਤੇ ਇੰਨਾ ਹੀ ਨਹੀਂ, ਸਗੋਂ ਦੀ Bhagwant Maan ਦੇ ਆਪਣੇ mla Kunwar Vijay Pratap Singh ਲਗਾਤਾਰ ਸਵਾਲ ਖੜੇ ਕਰ ਰਹੇ ਆ ਕਿ ਬੇਅਦਬੀ ਅਤੇ ਗੋਲੀਕਾਂਡ ਦੇ ਮਸਲਿਆਂ 'ਚ ਇਨਸਾਫ ਦਿੱਤਾ ਕਿਉਂ ਨਹੀਂ ਜਾ ਰਿਹਾ। ਮੈਂ ਇਸ ਵਕਤ ਘਰ ਦੇ ਵਿੱਚ ਮੌਜੂਦ ਹਾਂ ਸ਼ਹੀਦ ਗੁਰਜੀਤ ਸਿੰਘ, ਜਿਹੜੇ ਕਿ ਦੋ ਸਿੰਘ ਜਿਹੜੇ ਉਹ ਗੋਲੀਕਾਂਡ ਦੇ ਵਿੱਚ ਸ਼ਹੀਦ ਹੋ ਗਏ ਸੀ, ਕਿਸ਼ਨ ਭਗਵਾਨ ਸਿੰਘ ਅਤੇ ਸ਼ਹੀਦ ਗੁਰਜੀਤ ਸਿੰਘ। ਅਸੀਂ ਗੁਰਜੀਤ ਸਿੰਘ ਦੇ ਘਰ ਦੇ ਵਿੱਚ ਹਾਂ ਅਤੇ ਪਰਿਵਾਰ ਦੀ ਬਹੁਤ ਵੱਡੇ ਪੱਧਰ ਤੇ ਨਾਰਾਜ਼ਗੀ ਹੈ ਸਰਕਾਰ ਦੇ ਨਾਲ ਅਤੇ ਕੀ ਕੁਝ ਕਹਿੰਦੇ ਆ, ਕਿਉਂ ਇਨਸਾਫ ਉਹਨਾਂ ਨੂੰ ਜਿਹੜਾ ਉਹ ਨਹੀਂ ਮਿਲ ਰਿਹਾ ਤੇ ਕਿਉਂ ਉਹਨਾਂ ਦੀ ਪੁੱਛਗਿੱਛ ਵੀ ਜਿਹੜੀ ਆ ਉਹ ਘਟ ਗਈ ਆ ਵੋਟਾਂ ਲੈਣ ਤੋਂ ਬਾਅਦ, ਇਸ ਤੇ ਅਹਿਮ ਜਿਹੜੀ ਆ ਗੱਲਬਾਤ ਕਰਨੀ ਆ। ਸਭ ਤੋਂ ਪਹਿਲਾਂ ਸਵਾਗਤ ਕਰੂੰ ਬਾਪੂ ਜੀ, ਸਵਾਗਤ ਹੈ ਤੁਹਾਡਾ।
ਸਤਿ ਸ੍ਰੀ ਅਕਾਲ ਜੀ, ਸਵਾਗਤ ਬਹੁਤ ਬਹੁਤ ਤੁਹਾਡਾ ਵੀ।
ਬਾਪੂ ਜੀ, ਆਪਾਂ ਪਹਿਲਾਂ ਵੀ ਬਹੁਤ ਵਾਰੀ ਗੱਲ ਕੀਤੀ ਹੈ, Bhagwant Maan ਤੇ ਅਰਵਿੰਦ ਕੇਜਰੀਵਾਲ ਕਹਿੰਦੇ ਸੀ ਕਿ ਸਾਡੀ ਸਰਕਾਰ ਆ ਲੈਣ ਦਿਓ, ਅਸੀਂ 24 ਘੰਟਿਆਂ ਦੇ ਵਿੱਚ ਬੇਅਦਬੀ ਅਤੇ ਗੋਲੀਕਾਂਡਾਂ ਦਾ ਇਨਸਾਫ ਦੇ ਦਿਆਂਗੇ। ਤਾਂ ਹੁਣ 2.25 ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ, ਦੁਬਾਰਾ ਵੋਟਾਂ ਆ ਗਈਆਂ, ਕਿਵੇਂ ਦੇਖਦੇ ਹੋ ਕਿ ਤੁਸੀਂ ਹਾਲੇ ਵੀ ਇਹੀ ਗੱਲ ਕਹਿ ਰਹੇ ਹੋ ਕਿ ਸਾਡੀ ਸੁਣੀ ਤੱਕ ਨਹੀਂ ਜਾ ਰਹੀ, ਇਨਸਾਫ ਤਾਂ ਦੇਣਾ ਦੂਰ ਦੀ ਗੱਲ?
ਦੇਖੋ ਜੀ, ਸੁਣੀ ਗੱਲ ਦੀ ਕਿ ਮੈਂ ਤੁਹਾਨੂੰ ਸ਼ੁਰੂ ਤੋਂ ਲੈ ਕੇ ਦੱਸਦਾ, 24 ਅਕਤੂਬਰ 2015 ਨੂੰ ਉਦੋਂ ਇੱਥੇ ਸਾਡੇ ਕੁਛ ਨਾਨਕਸਰ ਵਾਲਿਆਂ ਨੇ ਸਮਾਗਮ ਰੱਖਿਆ ਸੀ, ਉੱਥੇ 1 ਲੱਖ ਦੀ ਗਿਣਤੀ 'ਚ ਲੋਕ ਬੈਠੇ ਸੀ ਤੇ ਉਹਦੇ ਕੇਜਰੀਵਾਲ ਤੇ ਇਹ kultar singh sandhwan ਤੇ ਹੋਰ ਇਹਨਾਂ ਦੇ ਲੀਡਰ Bhagwant Maan ਸ਼ਾਇਦ ਨਹੀਂ ਸੀਗਾ ਤੇ Bhagwant Maan ਅੱਗੋਂ ਪਿੱਛੋਂ ਆਏ ਆ ਤੇ ਗੁਰਦਿੱਤ ਸਿੰਘ ਸੇਖੋਂ ਤੇ ਹੋਰ ਸੀਗੇ।
Bhagwant Maan, ਅੱਛਾ। ਅੱਛਾ।
ਇਹਨਾਂ ਨੇ ਸਾਨੂੰ ਮੈਸੇਜ ਘੱਲਿਆ ਵੀ ਉਹ ਤੁਹਾਡੇ ਘਰੇ ਆਏ ਮਿਲਣ ਵਾਸਤੇ। ਅਸੀਂ 1 ਲੱਖ ਲੋਕਾਂ ਦਾ ਇਕੱਠ ਛੱਡ ਕੇ ਇਹਨਾਂ ਨੂੰ ਮਿਲਣ ਵਾਸਤੇ ਆਏ। 1 ਲੱਖ ਲੋਕ ਉੱਥੇ ਬੈਠਾ ਸਟੇਜ ਤੋਂ ਉੱਤਰ ਕੇ ਆਏ ਲੋਕ, ਸਾਨੂੰ ਲਾਹਨਤਾਂ ਪਾਉਂਦੇ ਸੀ ਵੀ ਤੁਸੀਂ ਕਿੱਧਰ ਮੂੰਹ ਚੱਕੀ ਜਾਂਦੇ। ਮੈਂ ਕਿਹਾ ਨਹੀਂ ਯਾਰ, ਵੀ ਆਪਾਂ ਨੂੰ ਬੰਦੇ ਮਿਲਣ ਆਏ ਆ, ਆਪਾਂ ਉਹਨਾਂ ਨੂੰ ਮਿਲਣਾ। ਜਦੋਂ ਅਸੀਂ ਇੱਥੇ ਆਏ, ਇਹਨਾਂ ਦੇ ਬੰਦੇ ਹੋਰ ਸੀ ਵਲੰਟੀਅਰ, ਜਿਹੜੇ ਕਹਿੰਦੇ ਸੀ 24 ਘੰਟੇ ਸਾਨੂੰ ਲੋੜ ਪਈ ਦੱਸਿਆ ਜੋ, ਕਰਿਆ ਜੋ, ਜਿਹਨਾਂ ਨੂੰ ਕੋਈ ਅੱਜ ਅਸੀਂ ਸ਼ਕਲ ਵੀ ਨਹੀਂ ਜਾਣਦੇ ਉਹ ਬੰਦੇ ਕਿੱਧਰ ਗਏ। ਉਹ ਬੰਦੇ ਆਏ, ਜਦੋਂ ਅਸੀਂ ਇੱਥੇ ਬਾਹਰ ਮੂਹਰੇ ਖੜ੍ਹੇ, ਨੰਗੇ ਪੈਰੀਂ ਆਏ ਉੱਥੋਂ ਅਸੀਂ ਚੱਲ ਕੇ ਸਟੇਡੀਅਮ ਦੇ ਵਿੱਚੋਂ, ਇਹਨਾਂ ਨੇ ਸਾਡੇ ਪੈਰਾਂ ਦੀ ਮਿੱਟੀ ਚੱਕ ਕੇ ਮੱਥੇ ਨੂੰ ਲਾਈ ਆਪਦੇ ਨੂੰ, ਕੇਜਰੀਵਾਲ ਨੇ, ਭਗਵੰਤ ਨੇ, kultar sandhwan ਨੇ, ਵੀ ਸਾਡੀ ਸਰਕਾਰ ਬਣੇ ਤੇ ਕਰੋ। ਇੱਥੇ ਘਰੇ ਬੈਠੇ ਰਹੇ ਅੱਧਾ ਪੌਣਾ ਘੰਟਾ ਕੇਜਰੀਵਾਲ, ਮੈਂ ਐ ਕੁਰਸੀ 'ਤੇ ਬੈਠਾ ਸੀ, ਕੇਜਰੀਵਾਲ ਮੇਰੇ ਪੈਰਾਂ 'ਚ ਬੈਠਾ ਸੀ, ਮੇਰੇ ਗੋਡੇ ਫੜੀ ਬੈਠਾ ਸੀ। ਕਹਿੰਦਾ ਵੀ ਸਾਡੀ ਸਰਕਾਰ ਬਣਾ ਦਿਓ, ਅਸੀਂ 1 ਕਰੋੜ ਰੁਪਈਆ ਤਾਂ ਉਸੇ ਟਾਈਮ ਇਸ ਪਿੰਡ ਨੂੰ ਸਪੈਸ਼ਲ ਮਦਦ ਦੇਵਾਂਗੇ ਅਤੇ ਇਨਸਾਫ ਦੇਵਾਂਗੇ, ਜਿਹੜੀ ਵੀ ਗੱਲ ਕਰੋਗੇ ਕਰੋਗੇ। ਹੁਣ ਉਦੋਂ ਬਾਅਦ ਇਹਨਾਂ ਦੀ ਸਰਕਾਰ ਵੀ ਬਣ ਗਈ, ਸਾਰਾ ਕੁਝ ਹੋ ਗਿਆ। ਜਦੋਂ ਦੀ ਸਰਕਾਰ ਨਹੀਂ ਬਣੀ ਸੀ ਇਹਨਾਂ ਦੀ ਪਹਿਲਾਂ, ਉਦੋਂ ਬਾਅਦ ਅਸੀਂ ਸਵੇਰ 6 ਵਜੇ ਗੇਟ ਖੋਲ੍ਹਦੇ ਸੀ, ਸਾਡੇ ਗੇਟ ਦੇ ਮੂਹਰੇ 5-7 ਆਮ ਆਦਮੀ ਦੇ ਬੰਦੇ ਖੜ੍ਹੇ ਹੁੰਦੇ ਸੀ, ਜਿਨ੍ਹਾਂ ਦੇ ਵਿੱਚ ਆਪਣਾ ਇਹ ਚੀਮਾ, ਹਰਪਾਲ ਚੀਮਾ, ਬਲਜਿੰਦਰ ਕੌਰ ਅਤੇ ਆਪਣੇ ਉਹ ਗੁਰਦਿੱਤ ਸਿੰਘ ਸੇਖੋਂ ਫਰੀਦਕੋਟ MLA ਹੈ, ਅਤੇ ਹੋਰ ਵੀ ਇਹਨਾਂ ਦੇ ਮਤਲਬ ਘੱਟ ਤੋਂ ਘੱਟ 150-200 ਬੰਦਾ ਹੁੰਦਾ ਸੀ। ਅਸੀਂ 150-200 ਬੰਦੇ ਨੂੰ ਆਏ ਨੂੰ ਅੰਦਰ ਬਹਾ ਕੇ ਚਾਹ ਪਾਣੀ ਵੀ ਪਿਆਉਂਦੇ ਸੀ, ਜਿਹੜਾ ਵੀ ਕੋਈ ਨਾਲ ਉਹ ਵੀ ਚੀਜ਼ ਖਵਾਉਂਦੇ ਸੀ। ਜਦ ਕਿ ਇਹਨਾਂ ਦੇ ਘਰੇ ਅਸੀਂ ਮਿਲਣ ਜਾਈਏ, ਸਾਨੂੰ ਗੇਟ 'ਚੋਂ ਖੜ੍ਹ ਕੇ ਚਾਹ ਪਿਆ ਕੇ ਮੋੜ ਦਿੰਦੇ ਆ। ਕੋਈ ਕਿਸੇ ਬੰਦੇ ਦੀ ਐ ਹਿੰਮਤ ਨਹੀਂ ਵੀ ਆ ਕੇ ਅੰਦਰ ਬਹਿ ਜਾਓ। ਅਤੇ ਫਿਰ ਜਲੀਲ ਤਾਂ ਬੰਦਾ ਹੁੰਦਾ ਹੀ ਹੈ ਵੀ ਸਾਡੀਆਂ
ਮਤਲਬ ਕਿਸੇ ਟਾਈਮ ਤੁਹਾਡੇ ਪੈਰਾਂ 'ਚ ਬੈਠੇ ਹੁੰਦੇ ਸੀ, ਕਿਸੇ ਟਾਈਮ 6 ਵਜੇ ਆ ਕੇ ਤੁਹਾਡੇ ਦਰਾਂ 'ਚ ਖੜ੍ਹ ਜਾਂਦੇ ਸੀ, ਤੇ ਹੁਣ ਜੇ ਤੁਸੀਂ ਘਰਾਂ ਦੇ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਇਜਾਜ਼ਤ ਨਹੀਂ ਕਿ ਤੁਹਾਨੂੰ ਅੰਦਰ ਵਾੜ ਦੇਣ, ਬਾਹਰੋਂ ਹੀ ਮੋੜ ਦਿੰਦੇ ਆ।
ਬਾਹਰੋਂ ਮੋੜ ਦਿੰਦੇ ਆ, ਗੇਟ 'ਤੇ ਚਾਹ ਪਿਆ ਕੇ ਮੋੜ ਦਿੰਦੇ ਆ, ਜਿਵੇਂ ਕੋਈ ਬੰਦਾ ਸੱਤ ਬਗਾਨਾ ਹੁੰਦਾ ਜਾਂ ਕਹੇ ਸਾਡੇ ਕੋਲ ਟਾਈਮ ਨਹੀਂ ਗਾ। ਅਤੇ ਕੋਈ ਇੱਕ ਦੋ ਬੰਦੇ ਹੈਗੇ ਆ, ਜੇ ਮੈਂ ਨਾਂ ਲਵਾਂ ਵੀ ਤਾਂ ਜਿਵੇਂ ਆਪਣੇ ਇੱਥੇ ਕੋਟਕਪੂਰੇ ਹੈਗੇ ਆ ਮਨਪ੍ਰੀਤ ਸਿੰਘ ਧਾਲੀਵਾਲ, ਉਹ ਬੰਦੇ ਵਿਚਾਰੇ ਸੁਣਦੇ ਵੀ ਗੱਲ, ਗੱਲ ਕਰਦੇ ਵੀ ਹੈ। ਹੋਰ ਇਹਨਾਂ ਦੇ ਕੋਈ ਬੰਦਾ ਨਹੀਂ ਕਿਸੇ, ਜਿਹੜੇ ਛੋਟੇ ਵੱਡੇ ਵਰਕਰ ਸੀਗੇ ਜਿੰਨੇ ਸੀ, ਇਹ ਉਹ ਸਾਰੇ ਛੱਡ ਗਏ। ਹਰਪਾਲ ਚੀਮਾ ਆਇਆ 1 ਜੂਨ ਨੂੰ ਇੱਥੇ, ਇਹਨੇ ਸਰਕਾਰ ਬਣਨ ਤੋਂ ਪਹਿਲਾਂ 5-7 MLA ਲੈ ਕੇ ਨਾਲ। ਮੈਂ ਉਹਨੂੰ ਕਹਿੰਦਾ ਜੀ ਸੈੱਟ ਤੁਹਾਡੇ ਕੋਲ ਕਿੰਨੇ ਵਾਰੀ ਆਈ ਹੈ? ਮੈਂ ਕਿਹਾ ਸਾਡੇ ਕੋਲ ਤਾਂ ਆਈ ਨਹੀਂ। ਕਹਿੰਦਾ ਅੱਛਾ, ਕਹਿੰਦਾ ਆਹ ਗੱਲ ਤੁਸੀਂ ਕੈਮਰੇ 'ਤੇ ਕਹਿ ਸਕਦੇ ਆ? ਮੈਂ ਕਿਹਾ ਹਾਂ ਜੀ ਕਹਿ ਸਕਦਾ।
ਮੈਥੋਂ ਕੈਮਰੇ ਮੂਹਰੇ ਉਹਨਾਂ ਨੇ ਖੋਈਆਂ, ਉਹ ਲਈਆਂ ਮੰਗਾਂ, ਮੰਗ ਪੱਤਰ ਸੀ। ਇਹ ਕਿੱਡੀਆਂ ਕੁ ਮੰਗਾਂ ਜੀ, ਇਹ ਤਾਂ ਗੱਲ ਹੀ ਕੋਈ ਨਹੀਂ, ਇਹ ਲੈ ਆਹ ਨਹੀਂ ਪੂਰੀ ਕਰ ਸਕਦੇ। ਹੁਣ ਕਿਉਂ ਨਹੀਂ ਪੂਰੀਆਂ ਕਰਦੇ? ਮੈਂ ਮੰਗ ਪੱਤਰ ਦੇ ਦੇ ਹੰਭ ਗਿਆ ਇਹਨਾਂ ਨੂੰ, ਇਹਨਾਂ ਲੋਕਾਂ ਨੂੰ। ਮੇਰੇ ਕੋਲ ਸੈੱਟ ਵਾਲੇ ਵੀ ਆਏ, ਉਹ ਕੀ ਸਤਿੰਦਰ ਸਿੰਘ, ਸਵਰਨਦੀਪ ਸਿੰਘ। ਮੈਂ ਕਿਹਾ ਤੁਸੀਂ ਮੇਰੀ ਇੱਕ ਵਾਰੀ Bhagwant Maan ਨਾਲ ਮੁਲਾਕਾਤ ਕਰਾ ਦਿਓ ਕੱਲੀ, ਅਸੀਂ ਕੁਛ ਨਹੀਂ ਮੰਗਦੇ, ਉਹਨਾਂ ਕੋਈ ਦੇਣਾ ਦੇ ਦੂ ਸਾਨੂੰ, ਨਹੀਂ ਦੇਣਾ ਨਾ ਦਊ, ਬਸ ਜੀ ਤੁਸੀਂ ਤਿਆਰੀ ਰਹੋ, ਅਗਲੇ ਹਫ਼ਤੇ ਤੁਹਾਨੂੰ ਗੱਡੀ ਭੇਜਾਂਗੇ, ਅਸੀਂ ਉੱਥੇ ਮਿਲਾਵਾਂਗੇ। ਕੋਈ ਇਹੋ ਜਿਹਾ ਮੁੱਖ ਮੰਤਰੀ ਕਿਹੜਾ ਹੋਊਗਾ ਯਾਰ ਜਿਹੜਾ ਬੰਦਾ ਕੋਈ ਜਿਨ੍ਹਾਂ ਦੇ ਸਿਰ 'ਤੇ ਸਰਕਾਰ ਬਣਾਈ ਹੋਵੇ ਕਿਸੇ ਨੂੰ ਮਿਲ ਵੀ ਨਾ ਸਕੇ, ਟਾਈਮ ਨਾ ਦੇ ਸਕੇ।
ਯਾਨੀ ਜਦੋਂ ਸਰਕਾਰ ਨਹੀਂ ਸੀ ਬਣੀ, ਅਰਵਿੰਦ ਕੇਜਰੀਵਾਲ ਗੋਡਿਆਂ 'ਚ ਸੀ, ਐਮਐਲਏ ਮੰਤਰੀ ਤੁਹਾਡੇ ਦਰਾਂ ਦੇ ਬਾਹਰ ਸੀ, Bhagwant Maan ਘਰੇ ਆਉਂਦਾ ਸੀ, ਤੇ ਜਦੋਂ ਦੀ ਸਰਕਾਰ ਬਣੀ ਆ ਹੁਣ ਮਿਲਣ ਦਾ ਟਾਈਮ ਤੱਕ ਨਹੀਂ ਦਿੰਦੇ।
ਮਿਲਣ ਦਾ ਟਾਈਮ ਨਹੀਂ, ਇੱਥੇ ਘਰਾਂ ਦੇ ਆ ਕੇ ਸਾਡੇ ਇੱਥੇ ਖੁਰਲੀਆਂ 'ਤੇ ਬੈਠੇ ਹੁੰਦੇ ਸੀ, ਪਸ਼ੂਆਂ ਨੂੰ ਪੱਠੇ ਪਾਉਣ ਵਾਲੀਆਂ ਖੁਰਲੀਆਂ 'ਤੇ ਬੈਠੇ ਹੁੰਦੇ ਸੀ ਉਦੋਂ ਇਹ ਸੀ। ਤੇ ਹੁਣ ਉਹਨਾਂ ਨੂੰ ਮਗਰ ਤੁਰੇ ਫਿਰੀਏ, ਕੋਈ ਟਾਈਮ ਨਹੀਂ ਕਿਸੇ ਨੂੰ। ਕਿੰਨੀਆਂ ਮੈਂ ਮਿੰਨਤਾਂ ਕਰੀਆਂ ਇਹਨਾਂ ਦੀਆਂ, ਕਿੰਨੇ ਹਰੇਕ ਨੂੰ ਕਿਹਾ ਵੀ ਸਾਨੂੰ Bhagwant Maan ਨਾਲ ਟਾਈਮ ਲਾਓ, ਟਾਈਮ ਲਾਓ। ਸਾਡੇ ਵਿਚਾਰੇ SSP ਸਾਹਿਬ ਆ ਫਰੀਦਕੋਟ ਦਰਵੇਸ਼ ਸਿਆਸਤਦਾਨ ਹਰਜੀਤ ਸਿੰਘ, ਉਹਨਾਂ ਨੇ ਇੰਨੀ ਕੋਸ਼ਿਸ਼ ਕਰੀ ਮੰਤਰੀ ਤੋਂ ਹਰਜੋਤ ਬੈਂਸ ਤੋਂ ਟਾਈਮ ਲੈਣ ਦੀ।
ਹਰਜੀਤ ਸਿੰਘ,
ਉਹ ਵਿਚਾਰੇ ਜਦੋਂ ਅਸੀਂ ਜਾਣਾ ਮੈਸੇਜ ਉਹਨਾਂ ਨੇ ਭੇਜਣਾ ਜੀ, ਉਹਨਾਂ ਨੂੰ ਕਹਿ ਦੇਣਾ ਕੱਲ੍ਹ ਨੂੰ ਦੱਸਾਂਗੇ, ਪਰਸੋਂ ਕਰਾਂਗੇ, ਉਹ ਫੇਰ ਕਹਿਣਾ ਕੱਲ੍ਹ ਨੂੰ ਆ ਜਾਓ। ਮੈਂ ਕਿਹਾ ਕਾਹਨੂੰ ਇਹਨਾਂ ਦਾ ਵਿਚਾਰਿਆਂ ਦਾ ਟਾਈਮ ਖਰਾਬ ਕਰਦੇ ਆਪਾਂ, ਹਾਰ ਕੇ ਮੈਂ ਜਾਣੋਂ ਹੀ ਹਟ ਗਿਆ। ਤੇ ਉਹ ਮਤਲਬ ਗੱਲ ਕੀ ਵੀ ਲਾਰੇ ਤੇ ਲਾਰਾ, ਇੱਕ ਕੰਮ ਵੀ ਮੈਨੂੰ ਇਹ ਦੱਸ ਦੇਣ ਕੋਈ ਇੱਕ ਵੀ ਵੀ ਇਹਨਾਂ ਨੇ ਕਰਿਆ ਹੋਵੇ ਜਿੰਨੇ ਲਾਏ ਆ ਲਾਰੇ। ਕੀ ਇਹ ਮਤਲਬ ਇਕੱਲੇ ਲਾਰੇ ਲਾਰੇ ਲਾਉਣ ਤੇ ਹੀ ਜਾਂ ਦੂਜਿਆਂ ਨੂੰ ਦੋਸ਼ ਦੇਣ ਤੇ ਸੀਗੇ?
ਇੱਥੇ kultar singh sandhwan ਵੀ ਹੁਣ ਤੁਹਾਡੀ ਗੱਲ ਸੁਣਨੋਂ ਹਟ ਗਏ।
ਬਿਲਕੁਲ ਜੀ, kultar singh sandhwan ਨੂੰ ਕਹੋ ਬਸ ਕੋਈ ਕੰਮ ਅੱਜ ਤੱਕ ਕਰਿਆ ਨਹੀਂ ਉਹਨਾਂ ਨੇ, ਬਿਲਕੁਲ ਨਹੀਂ ਕਰਿਆ।
ਉਹ ਤਾਂ ਕਹਿੰਦੇ ਕਿ ਇੱਥੇ ਕਹਿ ਗਏ ਸੀਗੇ, ਕਹਿੰਦੇ ਮੈਂ ਗੁਰੂ ਦੀ ਹਾਜ਼ਰੀ ਦੇ ਵਿੱਚ ਸਹੁੰ ਖਾ ਕੇ ਇਹ ਗੱਲ ਕਹਿਣਾ ਕਿ ਜੇ ਤਾਂ ਸਰਕਾਰ ਨੇ ਮਸਲਾ ਹੱਲ ਕਰਤਾ ਤਾਂ ਠੀਕ ਆ, ਨਹੀਂ ਕੀ ਲੈਣਾ ਇਹੋ ਜਿਹੀਆਂ ਸਰਕਾਰਾਂ ਤੋਂ। ਸਹੁੰ ਖਾ ਕੇ ਵੀ ਮੁੱਕਰ ਗਏ।
ਦੇਖੋ ਜੀ, ਸਹੁੰਆਂ ਤਾਂ ਇਹਨਾਂ ਦੀਆਂ ਖਾਧੀਆਂ ਪੀਤੀਆਂ, ਮੈਨੂੰ ਕੋਈ ਦੱਸਣ ਤਾਂ ਸਹੀ ਵੀ ਆਹ ਕੰਮ ਇਹਨਾਂ ਦਾ ਕਰਿਆ। ਕੋਈ ਬੰਦਾ ਵੀ ਆ ਕੇ ਇਹਨਾਂ ਦਾ ਦੱਸ ਦੇ ਵੀ ਆਹ ਕੰਮ ਕਰਿਆ। ਕੋਈ ਆਇਆ ਇੱਥੇ ਗੁਰਦਿੱਤ ਸਿੰਘ ਸੇਖੋਂ ਆਇਆ ਸੀ, ਕਹਿੰਦਾ ਮੈਂ 2 ਕਰੋੜ ਰੁਪਈਆ ਇਕੱਠਾ ਕਰਕੇ ਹਸਪਤਾਲ ਬਣਾਊਂਗਾ। ਜਿੱਦਾਂ ਦਾ ਉਹ ਐਮਐਲਏ ਬਣਿਆ ਉਹ ਇੱਥੇ ਵੜਿਆ ਪਿੰਡ ਦੇ ਵਿੱਚ ਆ ਕੇ?
ਚਲੋ ਉਹ ਤਾਂ ਕਰਨਾ ਕੀ ਆ, ਤੁਹਾਨੂੰ ਇਨਸਾਫ ਹੀ ਤਾਂ ਦਿਵਾਉਣ ਪਹਿਲਾਂ।
ਕੁਛ ਤਾਂ ਦੋਣ, ਕੁਛ ਕਿਸੇ ਪਾਸੇ ਤਾਂ ਸਿਰੇ ਤੇ ਗੱਲ ਤੋਰਨ।
ਇਹਨਾਂ ਤੋਂ ਇਕੱਲਾ ਕੁੰਵਰ ਵਿਜੇ ਪ੍ਰਤਾਪ ਸਿੰਘ ਮੇਰੇ ਖਿਆਲ 'ਚ ਅੜਿਆ ਹੋਇਆ, ਕਿਉਂਕਿ ਉਹ ਲਗਾਤਾਰ ਚੱਲ
ਕੁੰਵਰ ਵਿਜੇ ਪ੍ਰਤਾਪ ਸਿੰਘ ਆਉਂਦੇ ਵੀ ਸਾਡੇ ਕੋਲੇ, ਜੇ ਉਹਨਾਂ ਨਾਲ ਕੋਈ ਗੱਲਬਾਤ ਕਰੀਏ ਸਾਨੂੰ ਫੋਨ 'ਤੇ ਗੱਲ ਵੀ ਕਰਦੇ ਸਾਡੇ ਨਾਲ, ਸਾਨੂੰ ਸਲਾਹ ਵੀ ਸਹੀ ਦਿੰਦੇ ਆ ਉਹ। ਕੋਈ ਉਹ ਬੰਦੇ ਫੇਰ ਵੀ ਦੂਸਰੀ ਕਮਿਊਨਿਟੀ 'ਤੇ ਹੋ ਕੇ ਵੀ ਇਹਨਾਂ ਨਾਲੋਂ ਵੱਧ ਉਹ ਹੈ, ਪਤਾ ਨਹੀਂ ਇਹਨਾਂ ਦਾ ਮੂੰਹ ਬੰਦ ਕਰਿਆ, ਇਹ ਖਰੀਦੇ ਹੈ ਕੀ ਹੈ। ਅਸੀਂ ਤਾਂ ਇਹ ਕਹਿੰਦੇ ਹਾਂ ਵੀ ਜਿਹੜਾ ਬੰਦਾ ਸਾਡੇ ਨਾਲ ਕੋਈ ਚਾਲਬਾਜ਼ ਕਰਦਾ ਖੇਡਦਾ, ਉਹ ਦੇਖ ਲਓ ਪਰਮਾਤਮਾ ਨੇ ਰੰਗ ਵਿਖਾਤਾ, ਉਹ ਕੇਜਰੀਵਾਲ ਜੇਲ੍ਹ 'ਚ ਬੈਠਾ ਨਾ, ਅਤੇ ਦੂਜੇ ਵੀ ਐਵੇਂ ਹੀ ਜੇਲ੍ਹ 'ਚ ਜਾਣਗੇ ਜੇ ਇਹਨਾਂ ਨੇ ਨਹੀਂ ਕਰਿਆ। ਹੁਣ ਇਹਨਾਂ ਨੇ ਆਹ ਬੰਦਾ ਖੜ੍ਹਾ ਕਰਿਆ ਲੋਕ ਸਭਾ ਸੀਟ 'ਤੇ, MLA ਕਰਤਾ ਕਰਮਜੀਤ ਅਨਮੋਲ।
ਕਰਮਜੀਤ ਅਨਮੋਲ
ਕੀ ਹੈ ਇਹਦੀ ਕੀ ਬੈਕਗਰਾਉਂਡ ਹੈ, ਕਿਹੜਾ ਖਾਲਸਾ ਹੈ, ਇਹਨੂੰ ਪਤਾ ਵੀ ਇੱਥੇ ਬੇਅਦਬੀ ਹੋਈ ਸੀ ਕਿ ਨਹੀਂ ਹੋਈ ਸੀ, ਕਿੱਥੇ ਹੋਈ ਸੀ, ਜਾਂ ਇੱਥੇ ਕਿੰਨੇ ਵਾਰ ਸਾਡੇ ਕੋਲੇ ਪਹਿਲਾਂ ਆਇਆ ਹੈ, ਜਾਂ ਇਹਨੂੰ ਕੋਈ ਗੋਲੀ ਕਾਂਡ ਦਾ ਪਤਾ ਇਹਨੂੰ?
ਗੋਲੀ ਕਾਂਡ ਦਾ।
ਇੱਕ ਘੱਗਰੀਆਂ ਪਾਉਣ ਵਾਲਾ ਬੰਦਾ ਹੈਗਾ, ਕੱਲ੍ਹ ਨੂੰ ਵੋਟਾਂ ਪਾ ਕੇ ਜਿੱਤ ਗਿਆ, ਕੱਲ੍ਹ ਨੂੰ ਫੇਰ ਘੱਗਰੀ ਪਾ ਲੂਗਾ। ਅੱਜ ਪੱਗ ਬੰਨ੍ਹ ਲਈ, ਕੱਲ੍ਹ ਨੂੰ ਘੱਗਰੀ ਪਾ ਕੇ ਤੁਰ ਜਾਊਗਾ। ਔਰ ਜਿਹੜਾ ਬੰਦਾ, ਮੈਂ ਤਾਂ ਇਹ ਵੀ ਸੁਣਿਆ ਕਹਿੰਦੇ ਇਹ ਬਾਹਰਲਾ PR ਹੈ,
ਚਲੋ ਉਹ ਗੱਲ ਵੱਖਰੀ ਆ, ਉਹ ਵੀ ਗੱਲ ਵੱਖਰੀ ਆ,
ਕੱਲ੍ਹ ਕੋਈ ਸੁਣਿਆ ਨਹੀਂ ਵੀ ਜਿਹੜਾ ਬੰਦਾ ਉਹਨੂੰ ਭਾਲੋਗਾ ਕਿੱਥੇ ਉਹਨੂੰ?
ਪਰ ਸੁਹਿਰਦ ਕਿੰਨਾ ਕਾ ਕਰਮਜੀਤ ਅਨਮੋਲ?
ਹਾਂ ਹਾਂ,
ਪਰ ਤੁਹਾਡੇ ਲੋਕਲ ਮੁੱਦਿਆਂ ਨੂੰ ਲੈ ਕੇ, ਪੰਜਾਬ ਦੇ ਮੁੱਦਿਆਂ ਤੇ ਅੱਜ ਤੋਂ ਪਹਿਲਾਂ ਕਰਮਜੀਤ ਅਨਮੋਲ ਕਦੇ ਮੈਂ ਬੋਲਦੇ ਨਹੀਂ ਦੇਖੇ। ਕਿੱਡੇ ਕਿੱਡੇ ਕਾਂਡ ਹੋ ਗਿਆ, ਮੈਂ ਕਦੇ ਬੇਅਦਬੀ ਤੇ ਨਹੀਂ ਬੋਲਦੇ ਦੇਖੇ, ਮੈਂ ਕਦੇ ਗੋਲੀ ਕਾਂਡ ਤੇ ਨਹੀਂ ਬੋਲਦੇ ਦੇਖੇ, ਮੈਂ ਕਦੇ ਸਿੱਧੂ ਮੂਸੇਵਾਲੇ ਦੇ ਹੱਕ 'ਚ ਕਲਾਕਾਰ ਹੋ ਕੇ ਨਹੀਂ ਬੋਲਦੇ ਦੇਖੇ। ਪਰ ਇੱਥੇ ਹੁਣ ਉਹ ਫਰੀਦਕੋਟ ਦੇ ਤੋਂ ਲੜ ਰਿਹਾ ਇਲੈਕਸ਼ਨ, ਤੁਹਾਡਾ ਜਿਹੜਾ ਘਰ, ਤੁਹਾਡਾ ਹਲਕਾ ਉਹਦੇ 'ਚ ਪੈਂਦਾ ਕਿ ਕਰਮਜੀਤ ਅਨਮੋਲ ਨੇ ਇੱਕ ਵਾਰੀ ਆਪਣੀ ਸਪੀਚ 'ਚ ਬੇਅਦਬੀ ਦਾ ਜਾਂ ਗੋਲੀਕਾਂਡ ਦੇ ਇਨਸਾਫ ਦੀ ਗੱਲ ਕੀਤੀ?
ਇਹ 2015 ਦੇ ਵਿੱਚ ਮੈਂ ਪਹਿਲਾਂ ਵੀ ਕਈ ਵਾਰਾਂ ਗੱਲ ਕਰੀ ਹੈ, ਜਦੋਂ ਗੋਲੀਕਾਂਡ ਹੋਇਆ ਇਹ, ਉਦੋਂ ਬਾਅਦ ਕੋਈ ਬੰਦਾ ਨਹੀਂ ਰਿਹਾ ਜਿਹੜਾ ਇੱਥੇ ਨਹੀਂ ਆਇਆ। ਪੂਰੇ ਪੰਜਾਬ 'ਚ ਕੀ ਯੂਪੀ ਤੱਕ ਵੀ, ਬੰਬੇ ਤੱਕ ਵੀ ਉਦੋਂ ਬੰਦੇ ਆਏ ਆ ਹਰੇਕ ਤਰ੍ਹਾਂ ਦੇ। ਜੇ ਕੋਈ ਨਹੀਂ ਆਇਆ, ਜਾਂ ਤਾਂ ਗਾਉਣ ਵਾਲੇ ਕਲਾਕਾਰ ਨਹੀਂ ਆਇਆ ਕੋਈ ਵੀ, ਤੇ ਜਾਂ ਖੇਡਣ ਵਾਲੇ ਖਿਡਾਰੀ, ਇਹਨਾਂ ਦੋਵਾਂ 'ਚੋਂ ਕੋਈ ਨਹੀਂ ਆਇਆ। ਔਰ ਇਹਨਾਂ ਨੂੰ ਲੋਕ ਅੱਗੇ ਕਰਦੇ, ਇਹ ਸੇਵਾ ਕਰਦੇ। ਕਾਹਦੀ ਸੇਵਾ ਕਰਦੇ ਵੀ ਇਹ ਕੀ ਸੇਵਾ ਇਹਨਾਂ ਦੀ ਗਾਉਣ ਵਾਲਿਆਂ ਦੀ? ਪੈਸੇ ਲੈਂਦੇ ਆ, ਅਗਰ ਨੋਟ ਕਮਾਉਂਦੇ ਆ ਆਪਦੇ। ਇਹ ਇਹਨਾਂ ਦੀ ਕੋਈ ਸੇਵਾ ਨਹੀਂ ਗੀ। ਸੇਵਾ ਤਾਂ ਬੰਦਾ ਜਿਹੜੇ ਸਿਰ ਦਿੰਦੇ ਆ, ਮੱਥਿਆਂ 'ਚ ਗੋਲੀਆਂ ਖਾਂਦੇ ਆ, ਉਹਨਾਂ ਦੀ ਸੇਵਾ ਹੈ ਇਹ। ਇਹਨਾਂ ਦਾ ਕੋਈ ਸੇਵਾ ਵਾਲਾ ਕੋਈ ਮਸਲਾ ਨਹੀਂ ਗਾ। ਅੱਜ ਕੱਲ੍ਹ ਤਾਂ ਵੋਟਾਂ ਲਓ, ਗਾਂਹ ਜਾਓ, ਲਓ 2 ਕਰੋੜ ਰੁਪਈਆ, ਉੱਧਰ ਜਾਓ, ਕਿਸੇ ਦਾ ਕੋਈ ਭਰੋਸਾ ਹੀ ਨਹੀਂ ਗਾ। ਅਸੀਂ ਤਾਂ ਹੁਣ ਵੋਟ ਉਹ ਪ੍ਰਚਾਰ ਵੀ ਉਹਦਾ ਕਰਾਂਗੇ ਜਿਹੜਾ ਬੰਦਾ ਸਾਡੇ ਨਾਲ ਮਿਲੂਗਾ ਜਾਂ ਕੋਈ ਹਾਦਾ ਨਾਰਾ ਮਾਰੂਗਾ, ਮਿਲੂਗਾ, ਭਲਾ ਕੋਈ ਕੁਛ ਵੀ ਹੋ ਜੇ। ਪਰ
Aam Aadmi Party ਬਾਰੇ ਕੀ ਹੁਣ ਤੁਸੀਂ ਦੱਸੋਗੇ ਲੋਕਾਂ?
ਹਜੇ ਅਸੀਂ ਆਮ ਪਾਰਟੀ ਦਾ ਸਾਨੂੰ ਕੋਈ ਬੰਦਾ ਮਿਲਿਆ ਨਹੀਂ ਗਾ, ਅਸੀਂ ਉਹਦੇ ਬਾਰੇ ਸਾਡੇ ਕੋਈ ਵਿਚਾਰ ਨਹੀਂ ਗੇ। ਜੇ ਨਾ ਆਇਆ, ਅਸੀਂ ਇਹਨਾਂ ਦਾ ਪੂਰਾ ਰੱਜ ਕੇ ਵਿਰੋਧ ਕਰਾਂਗੇ, ਇਹਨਾਂ ਦੇ ਥਾਂ ਥਾਂ ਚਿੱਠੇ ਖੋਲ੍ਹਾਂਗੇ ਇਹਨਾਂ ਦੇ ਜਾ ਕੇ, ਹਰੇਕ ਥਾਂ ਜਾ ਕੇ ਜਿੰਨੀ ਅਸੀਂ ਕਰ ਸਕੇ ਹਰੇਕ ਥਾਂ ਇਹਨਾਂ ਨੂੰ ਦੱਸਾਂਗੇ ਵੀ ਇਹ ਪਹਿਲਾਂ ਸਾਡੇ ਨਾਲ ਐਂ ਕਰੀ ਆ, ਅੱਜ ਤੁਹਾਡੇ ਨਾਲ ਵਾਅਦੇ ਕਰਦੇ ਆ, ਕਿੱਥੋਂ ਪੂਰੇ ਕਰਨਗੇ, ਕਿਹੜਾ ਵਾਅਦਾ ਪੂਰਾ ਕਰਨਗੇ, ਦੱਸਣ ਵੀ ਆਹ ਵਾਅਦਾ ਕਿਹੜਾ ਕਿਹੜਾ ਪੂਰਾ ਕਰਿਆ ਇਹਨਾਂ ਨੇ।
Kunwar Vijay Pratap Singh ਨੂੰ ਵੀ ਲਗਾਤਾਰ ਸਾਈਡਲਾਈਨ ਕੀਤਾ ਜਾ ਰਿਹਾ, ਕਿ ਇਸੇ ਕਰਕੇ ਹੀ ਕਿ ਉਹ ਵਾਰ-ਵਾਰ ਬੇਅਦਬੀ ਤੇ ਗੋਲੀਕਾਂਡ ਦੇ ਮਸਲਿਆਂ ਦੀ ਆਵਾਜ਼ ਚੁੱਕਦੇ ਆ, ਇਸੇ ਕਰਕੇ ਉਹਨਾਂ ਨੂੰ ਵਾਰ-ਵਾਰ ਇਹਨਾਂ ਦੇ ਵੱਲੋਂ ਟਾਰਗੇਟ ਕੀਤਾ ਜਾ ਰਿਹਾ, ਪਾਸੇ ਕੀਤਾ ਜਾ ਰਿਹਾ?
Kunwar Vijay Pratap Singh ਨੂੰ ਜਦੋਂ ਇਹਨਾਂ ਨੇ ਪਾਰਟੀ 'ਚ ਰਲਾਇਆ, ਪਿੰਡ ਪਿੰਡ ਥਾਂ ਥਾਂ ਸੜਕਾਂ 'ਤੇ ਉਹਨਾਂ ਦੀ ਫੋਟੋ ਲਾਈ ਹੈ, ਦੇਖੋ ਜੀ ਇਹ ਬੰਦੇ ਨੂੰ ਪਤਾ ਇਹ ਬੇਅਦਬੀ ਦਾ ਇਨਸਾਫ ਦਵਾਊਗਾ। ਅਤੇ ਜਦੋਂ ਉਹਨੂੰ ਅੱਜ ਤੁਸੀਂ ਪਾਸੇ ਹੀ ਕਰਤਾ, ਤੇ ਇਹਦਾ ਮਤਲਬ ਤੁਸੀਂ ਇਨਸਾਫ ਦੇਣਾ ਹੀ ਨਹੀਂ ਚਾਹੁੰਦੇ। ਤੁਸੀਂ ਤੁਹਾਡੇ ਦਿਲ ਦੇ ਵਿੱਚ ਖੋਟ ਹੈ। ਇਹ ਕਹਿੰਦੇ ਆ ਨਾ ਵੀ ਕੈਪਟਨ ਸੀ, ਕੈਪਟਨ ਅਸੀਂ ਮੰਨਦੇ ਹਾਂ, ਕੈਪਟਨ ਉਹਨਾਂ ਨਾਲ ਰਲ ਗਿਆ, ਸਾਨੂੰ ਸਿਰਫ ਇਨਸਾਫ ਦੇਣ 'ਚ ਰਲ ਗਿਆ ਉਹਨਾਂ ਨਾਲ। ਪਰ ਹੋਰ ਜਿਹੜੇ ਕੈਪਟਨ ਨੂੰ ਸਾਡੇ ਕੰਮ ਕਰ ਗਿਆ, ਸਾਨੂੰ ਮੁਆਵਜ਼ਾ ਦੇ ਗਿਆ, ਹੋਰ ਕਰ ਗਿਆ, ਕੈਪਟਨ ਨੂੰ ਅਸੀਂ ਜਦੋਂ ਵੀ ਮਿਲਣ ਦਾ ਟਾਈਮ ਮੰਗਦੇ ਸੀ, ਜਦੋਂ ਵੀ ਟਾਈਮ ਮੰਗਦੇ ਸੀ, ਸਾਨੂੰ ਹਫ਼ਤੇ ਦੇ ਵਿੱਚ ਵਿੱਚ ਚੰਡੀਗੜ੍ਹ ਬੁਲਾ ਲੈਂਦੇ ਸੀ, ਕੈਪਟਨ ਮਿਲਦੇ ਸੀ ਖੁਦ। ਪੰਜ ਵਾਰੀ ਮਿਲਿਆ ਕੈਪਟਨ ਦੇ ਕਾਲ ਦੇ ਵਿੱਚ ਮੈਂ, ਪੰਜ ਵਾਰੀ ਉਹਨੇ ਟਾਈਮ ਦਿੱਤਾ। ਇਹ ਅਸੀਂ ਮੈਂ 2 ਸਾਲ ਹੋ ਗਏ ਲੇਲੜੀਆਂ ਕੱਢੀ ਜਾਂਦੇ ਇਹਨੂੰ ਵੀ ਸਾਨੂੰ Bhagwant Maan ਮਿਲਾ ਦਿਓ, Bhagwant Maan ਮਿਲਾ ਦਿਓ। Bhagwant Maan ਤਾਂ ਦੂਰ, ਇਹਨਾਂ ਦਾ ਕੋਈ ਮਿਨਿਸਟਰ ਵੀ ਮਿਲ ਕੇ ਰਾਜੀ ਨਹੀਂ ਗਾ। ਸਿਰਫ ਆਪਦੀ ਇਹਨਾਂ ਨੂੰ ਇੰਨਾ ਹੰਕਾਰ ਹੋ ਗਿਆ ਵੀ ਅਸੀਂ ਬਣ ਗਏ, ਪਤਾ ਨਹੀਂ ਕੀ, ਪਰ ਇਹਨਾਂ ਮਹਾਰਾਜ ਤੋਂ ਡਰ ਕੇ ਰਹਿਣਾ ਚਾਹੀਦਾ। ਉਹ ਕੇਜਰੀਵਾਲ ਜੇਲ੍ਹ 'ਚ ਹੈ ਤੇ ਦੂਜੇ ਵੀ ਜੇਲ੍ਹਾਂ 'ਚ ਆਈ ਜਾਣਗੇ, ਚਾਹੇ ਕਿਸੇ ਚੱਕਰ 'ਚ ਜਾਣ ਇਹ।
ਬਾਪੂ ਜੀ, ਕਿਵੇਂ ਦੇਖਦੇ ਹੋ ਕਿ ਬਹੁਤ ਵੱਡਾ ਮਸਲਾ ਪੰਜਾਬ ਦੀ ਭਾਵੁਕਤਾ ਦੇ ਨਾਲ ਜੁੜਿਆ ਹੋਇਆ, ਮੈਂ ਜਿਹੜਾ ਬੇਅਦਬੀ ਦਾ ਮਸਲਾ, ਗੋਲੀਕਾਂਡ ਦੇ ਤੁਹਾਡਾ ਬੇਟਾ ਸ਼ਹੀਦ ਹੋਇਆ, ਹਰਕ੍ਰਿਸ਼ਨ ਭਗਵਾਨ ਜਿਹੜੇ ਉਹ ਜਿਹੜੇ ਸ਼ਹੀਦ ਹੋਏ, ਔਰ ਤੁਹਾਡੇ ਇਸੇ ਹੀ ਇਲਾਕੇ ਫਰੀਦਕੋਟ ਲੋਕ ਸਭਾ ਦੇ ਇਹ ਸਾਰਾ ਮਸਲਾ ਸੀਗਾ, ਬੇਅਦਬੀ ਵੀ ਔਰ ਗੋਲੀਕਾਂਡ ਵੀ। ਤੁਸੀਂ ਕਿਵੇਂ ਦੇਖਦੇ ਹੋ ਜਿੱਥੇ ਕਰਮਜੀਤ ਅਨਮੋਲ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਇਸ ਮਸਲੇ ਦੇ ਬਾਰੇ ਤੇ ਔਰ ਉਹਨਾਂ ਦੀ ਪਾਰਟੀ ਨੇ ਸਰਕਾਰ ਬਣਾਈ ਇਸ ਮਸਲੇ ਨੂੰ ਲੈ ਕੇ, ਉਹ ਭੁੱਲ ਗਏ ਆ, ਉੱਥੇ ਹੰਸਰਾਜ ਵੀ ਇਸ ਮਸਲੇ ਤੇ ਸਵਾਲ ਨਹੀਂ ਚੁੱਕ ਰਹੇ, ਉੱਥੇ ਹੀ ਕਾਂਗਰਸ ਵੀ ਜਿਹੜੀ ਆ ਅਮਰਜੀਤ ਕੌਰ ਸਾਹੂਕੇ ਵੀ ਜਿਹੜੀ ਆ ਉਹ ਭੁੱਲ ਗਈ ਹੈ। ਔਰ ਮੈਂ ਸੋਚ ਰਿਹਾ ਕਿ ਇਹਨਾਂ ਇਲੈਕਸ਼ਨਾਂ ਦੇ ਵਿੱਚ ਖਾਸ ਕਰਕੇ ਤੁਹਾਡੀ ਫਰੀਦਕੋਟ ਦੀ ਸੀਟ ਦੇ ਉੱਪਰ ਵੀ ਮੇਰੇ ਖਿਆਲ 'ਚ ਨਹੀਂ ਕੋਈ ਮੁੱਦਾ ਚੁੱਕਿਆ ਜਾ ਰਿਹਾ ਬੇਅਦਬੀ ਦਾ ਜਾਂ ਗੋਲੀਕਾਂਡ ਦਾ। ਇਹ ਪਾਸੇ ਮੇਨ ਮਸਲੇ ਕਿਉਂ ਪਾਸੇ ਕੀਤੇ ਜਾ ਰਹੇ ਆ?
ਦੇਖੋ, ਅਸੀਂ ਦੇਖਦੇ ਹਾਂ 2-4 ਦਿਨ ਇਹਨਾਂ ਨੂੰ ਨਾਮਜ਼ਦਗੀਆਂ ਭਰ ਲੈਣ ਦਿਓ, ਪਤਾ ਲੱਗ ਜੇ ਕਲੀਅਰ।
ਸਾਰੇ ਰਲ ਗਏ ਆ।
ਮੁੜ ਕੇ ਅਸੀਂ ਜਿਹੜਾ ਵੀ ਨਾ ਕਰੂਗਾ, ਜਿਹੜੇ ਵੀ ਇੱਥੋਂ ਕੋਈ ਸ਼ਹੀਦ ਪਰਿਵਾਰਾਂ ਦੇ ਬੰਦੇ ਖੜੇ ਹੋਏ ਐ, ਭਲਾ ਉਹਨਾਂ ਨੂੰ 100 ਵੋਟ ਪਵੇ, ਭਲਾ 50 ਪਵੇ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰਾਂਗੇ। ਪਿੰਡ ਪਿੰਡ ਜਾ ਕੇ ਦੱਸਾਂਗੇ ਵੀ ਭਾਈ ਇਹਨਾਂ ਨੂੰ ਵੋਟ ਨਾ ਪਾਇਆ ਜੋ, ਇਹ ਐਂ ਕਰਦੇ ਆ। ਬਿਲਕੁਲ ਵੀ ਸੱਚਾਈ 'ਤੇ ਚੱਲਾਂਗੇ ਅਸੀਂ, ਕੋਈ ਇਹਨਾਂ ਦੇ ਲਾਈ ਲੱਗ ਲੱਗ ਕੇ ਨਹੀਂ ਬਣਨਾ। ਜੇ ਕੁਛ ਕਰਨਗੇ ਠੀਕ ਹੈ, ਨਹੀਂ ਸਾਡੀ ਤਾਂ ਮਹਾਰਾਜ ਉੱਪਰ ਵਾਲੇ ਅੱਗੇ ਅਰਦਾਸ ਹੈ, ਉਹ ਅੱਗੇ ਵੀ ਸਾਡੀ ਸੁਣਦਾ ਅਤੇ ਹੁਣ ਵੀ ਸੁਣੂਗਾ। ਅਤੇ ਜਿਹੜਾ ਵੀ ਐਵੇਂ ਕਰੂਗਾ, ਜਿੰਨੇ ਵੀ ਕੋਈ ਅਫਸਰ ਆਏ ਸਾਡੇ ਕੋਲੇ ਇੱਥੇ, ਜਿਨ੍ਹਾਂ ਨੇ ਸਾਡੇ ਹੱਕ ਦੇ ਵਿੱਚ ਬੋਲਿਆ ਜਾਂ ਸਾਡੇ ਹੱਕ 'ਚ ਕੋਈ ਵੀ ਗੱਲ ਕਰੀ ਹੈ, ਉਹਨਾਂ ਨੂੰ ਸਾਰਿਆਂ ਨੂੰ ਤਰੱਕੀਆਂ ਮਿਲ ਗਈਆਂ। ਮੈਂ ਇਕੱਲੇ ਇਕੱਲੇ ਦਾ ਨਾਮ ਵੀ ਦੱਸ ਸਕਦਾ। ਔਰ ਜਿਹੜੇ ਬੰਦੇ ਨੇ ਵੀ ਚਾਲ ਖੇਡਣ ਦੀ ਕੋਸ਼ਿਸ਼ ਕਰੀ ਹੈ, ਉਹ ਅੱਜ ਜਾਂ ਤਾਂ ਜੇਲ੍ਹਾਂ 'ਚ ਬੈਠੇ ਆ ਅਤੇ ਜਾਂ ਉਹਨਾਂ ਦਾ ਕੋਈ ਕੇਸ ਚੱਲ ਰਹੇ ਹੈ।
ਹੁਣ ਤੁਹਾਡੇ ਨਾਲ ਚਾਲ ਕੌਣ ਖੇਡ ਰਿਹਾ? Bhagwant Maan, ਕੁਲਤਾਰ ਸੰਧਵਾਂ, ਕੌਣ ਖੇਡ ਰਿਹਾ?
ਹੁਣ ਤਾਂ Aam Aadmi Party ਸਰਕਾਰ ਹੀ ਖੇਡ ਰਹੀ ਹੈ, Bhagwant Maan ਹੀ ਖੇਡ ਰਿਹਾ। ਕਿਉਂਕਿ Bhagwant Maan ਨੇ ਸਾਰਿਆਂ ਦੇ ਮੂੰਹ ਬੰਦ ਕਰੇ ਪਏ ਆ, ਮੀਡੀਆ ਦੇ ਵੀ ਬੰਦ ਕਰੇ ਆ। ਮੀਡੀਆ ਵੀ ਅੱਗੇ ਸਾਡੇ ਕੋਲੇ ਆਉਂਦਾ ਸੀ, ਹੁਣ ਮੀਡੀਆ ਵਾਲਿਆਂ ਨੂੰ ਤੁਸੀਂ ਫੋਨ ਵੀ ਕਰੋ, ਮੀਡੀਆ ਵੀ ਨਹੀਂ ਆ ਰਿਹਾ ਜਾਂ ਟੀਵੀ ਚੈਨਲ ਵਾਲਾ।
ਅੱਛਾ।
ਹਾਂ, ਮੀਡੀਆ ਵੀ ਇਹਨਾਂ ਨੇ ਖਰੀਦਿਆ, ਮੀਡੀਆ ਵੀ ਰੋਕਿਆ ਬਿਲਕੁਲ ਵੀ। ਹੁਣ 2 ਸਾਲ ਤੋਂ ਇਲਾਵਾ ਮੀਡੀਆ ਵੀ ਸਾਡੇ ਕੋਲੇ ਕੋਈ ਨਹੀਂ ਆਇਆ, ਸਿਰਫ ਕੋਈ ਆਹ ਪ੍ਰਾਈਵੇਟ ਚੈਨਲ ਦੂਸਰੇ ਆਉਂਦੇ ਆ। ਮੀਡੀਆ ਵੀ ਇਹਨਾਂ ਨੇ ਰੋਕਿਆ।
ਸਾਰਿਆਂ ਨੇ ਇਹਨਾਂ ਨੇ ਉਹਨਾਂ ਨੂੰ ਪਤਾ ਨਹੀਂ ਡਰਾ ਕੇ ਧਮਕਾ ਕੇ ਕੀ ਕਰਿਆ।
ਪਰ ਅਸੀਂ ਲਗਾਤਾਰ ਤੁਹਾਨੂੰ ਕਵਰ ਕਰ ਰਹੇ ਹਾਂ।
ਹਾਂ, ਜਿਹੜੇ ਕਰਦੇ ਆ ਹੈਗੇ ਆ, ਇੱਕ ਤੁਸੀਂ ਕਰਦੇ ਆ, ਦੂਸਰਾ ਇੱਕ ਅਖਬਾਰ ਵਾਲੇ ਸਪੋਕਸਮੈਨ ਵਾਲੇ ਆ, ਉਹਨਾਂ ਨੇ ਕੱਲ੍ਹ ਪਰਸੋਂ ਵੀ ਖਬਰ ਲਾਈ ਸੀ, ਉਹ ਵੀ ਆਉਂਦੇ ਆ, ਹੋਰ ਵੀ ਆਉਂਦੇ ਆ ਪੱਤਰਕਾਰ। ਪਰ ਮੈਂ ਹਜੇ ਕਿਸੇ ਨੂੰ ਪਹਿਲੀ ਇੰਟਰਵਿਊ ਤੁਹਾਨੂੰ ਦਿੱਤੀ ਆ, ਉਹਨਾਂ ਨੂੰ ਕਿਹਾ ਵੀ ਤੁਸੀਂ ਵੇਟ ਕਰੋ 2-4 ਦਿਨ, ਦੇਖਦੇ ਆ ਕੀ ਬਣਦਾ ਹੈ। ਪਰ ਮੈਂ ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦਾ ਵੀ ਇਹਨਾਂ ਦੀਆਂ ਚਾਲਾਂ 'ਚ ਨਾ ਆਓ, ਬਚੋ ਇਹਨਾਂ ਤੋਂ। ਜਿਹੜੇ ਵੀ ਬੰਦੇ ਕੋਈ ਅਕਾਲੀ ਦਲ ਹੈ, ਅਕਾਲੀ ਦਲ ਇਹ ਕੰਮ ਦਾ ਦੋਸ਼ੀ ਹੈ, ਜਿਹੜੇ ਬੰਦੇ ਉਹਨਾਂ ਦੀ ਵੀ ਸਪੋਰਟ ਕਰਦੇ ਆ, ਉਹ ਵੀ ਥੋੜ੍ਹਾ ਜਿਹਾ ਦਿਮਾਗ ਤੋਂ ਸੋਚਣ, ਆਪਦੀਆਂ ਅੱਖਾਂ ਬੰਦ ਕਰਕੇ ਵੇਖਣ ਵੀ ਤੁਹਾਡਾ 25-26 ਸਾਲ ਦਾ ਮੁੰਡਾ ਮੂਹਰੇ ਖੜ੍ਹਾ ਹੋਵੇ, ਉਹਦੇ ਕੋਈ ਗੋਲੀ ਮਾਰ ਦੇਵੇ ਅਤੇ ਫਿਰ ਅੱਖਾਂ ਖੋਲ੍ਹ ਕੇ ਵੇਖੋ ਵੀ ਤੁਹਾਡੇ 'ਤੇ ਕੀ ਬੀਤੂਗੀ। ਉਹਨਾਂ ਲੋਕਾਂ ਨੂੰ ਵੀ ਮਾੜੀ ਜਿਹੀ ਆਪਦੇ ਆਪ ਦੇ ਅੰਦਰ ਜ਼ਮੀਰ ਜਗਾਉਣੀ ਚਾਹੀਦੀ ਹੈ ਵੀ ਅਸੀਂ ਇਹਨਾਂ ਕਿਹੜਾ ਲੋਕਾਂ ਦੀ ਮਦਦ ਕਰ ਰਹੇ ਹਾਂ।
ਕੁਲਤਾਰ ਸੰਧਵਾਂ ਨਾਲ ਆਖਰੀ ਵਾਰੀ ਜਿਹੜੀ ਇਹ ਗੱਲ ਕਦੋਂ ਹੋਈ? ਕਿਉਂਕਿ ਕੁਲਤਾਰ ਸੰਧਵਾਂ ਤੁਹਾਨੂੰ ਭਰੋਸਾ ਦਿਵਾਉਂਦੇ ਰਹੇ ਆ ਵਾਰ-ਵਾਰ। ਮੇਰੀ ਵੀ ਜਦੋਂ ਤੁਹਾਡੇ ਨਾਲ ਗੱਲ ਹੋਈ, ਤੁਸੀਂ ਕਿਹਾ ਕੁਲਤਾਰ ਸੰਧਵਾਂ ਨੇ ਭਰੋਸਾ ਦਵਾਇਆ। ਹੁਣ ਕੁਲਤਾਰ ਸੰਧਵਾਂ ਨਾਲ ਆਖਰੀ ਵਾਰ ਗੱਲ ਕੀ ਹੋਈ?
ਕੁਲਤਾਰ ਸਾਹਿਬ ਨਾਲ ਮੇਰੇ ਤਕਰੀਬਨ 6 ਮਹੀਨੇ ਪਹਿਲਾਂ ਗੱਲ ਹੋਈ ਹੈ। 6 ਮਹੀਨੇ ਪਹਿਲਾਂ ਮੈਂ ਉਹਦੇ ਕੋਲ ਘਰੇ ਗਿਆ ਸੀ, ਅਸੀਂ ਉਹਨੂੰ ਮੰਗ ਪੱਤਰ ਦਿੱਤਾ। ਉਹ ਮੰਗ ਪੱਤਰ ਮੇਰੇ ਕੋਲ, ਮੈਂ ਉਹਦੇ ਵਿੱਚ ਲਿਖਤਾ ਸੀ ਸਪੈਸ਼ਲ ਵੀ ਆਹ ਸਾਡਾ ਲਾਸਟ ਹੈ, ਇਸ ਤੋਂ ਬਾਅਦ ਅਸੀਂ ਨਾ ਕਿਸੇ ਨੂੰ ਦੇਣਾ ਨਾ ਕਰਨਾ। ਉਹ ਘਰੇ ਗਏ ਆ, ਉਹ ਬਾਹਰੋਂ ਆਏ ਆ, ਸੁਬਾਹ 8 ਵਜੇ ਸਰਦੀ ਦਾ ਟਾਈਮ ਸੀ, ਅਸੀਂ ਉਹਨਾਂ ਨੂੰ ਫੜਾਤਾ। ਕਹਿੰਦੇ ਜੀ ਜੇ ਤਾਂ ਤੁਸੀਂ ਸਾਡੇ ਨਾਲ ਗੱਲ ਕਰਨੀ ਹੈ ਤੁਹਾਨੂੰ 2 ਘੰਟੇ ਬਹਿਣਾ ਪਊਗਾ, ਅਤੇ ਨਹੀਂ ਆਹ ਮੰਗ ਪੱਤਰ ਇੱਥੇ ਇਹਨਾਂ ਨੂੰ ਫੜਾ ਜਾਓ। ਅਸੀਂ ਮੰਗ ਪੱਤਰ ਫੜਾ ਕੇ ਉਹਨਾਂ ਨੂੰ ਆ ਗਏ ਹਾਂ। ਬਸ ਉਦੋਂ ਮੁੜ ਕੇ ਨਾ ਆਪਾਂ ਉਹਨਾਂ ਨੂੰ ਫੋਨ ਕਰਿਆ, ਨਾ ਆਪਾਂ ਪੁੱਛਿਆ, ਨਾ ਉਹਨਾਂ ਨੇ ਕੁਛ ਕਰਿਆ।
ਤੁਹਾਨੂੰ ਬਾਪੂ ਜੀ ਨਹੀਂ ਮਿਲ ਰਹੇ ਮੁੱਖ ਮੰਤਰੀ, ਟਾਈਮ ਨਹੀਂ ਦੇ ਰਹੇ, ਤੁਸੀਂ ਲਗਾਤਾਰ ਟਾਈਮ ਮੰਗ ਰਹੇ ਹੋ। ਤੁਸੀਂ ਤਾਂ ਫਿਰ ਵੀ ਬੇਗਾਨੇ ਹੋ ਜਾਂਦੇ ਹੋ, ਪਰ ਬੇਸ਼ੱਕ ਸਰਕਾਰ ਉਹਨਾਂ ਨੇ ਤੁਹਾਡੇ ਸਿਰ ਤੇ ਬਣਾਈ, ਪਰ ਜਿਹੜਾ ਉਹਨਾਂ ਦਾ ਆਪਣਾ MLA ਜਿਹਦੇ ਪਿੰਡ ਪਿੰਡ ਬੋਰਡ ਲਾਏ, ਜਦੋਂ ਉਹਨੇ ਸਮਾਂ ਮੰਗਿਆ ਬੇਅਦਬੀ ਔਰ ਗੋਲੀਕਾਂਡ ਦੇ ਮਸਲਿਆਂ ਨੂੰ ਹੱਲ ਕਰਵਾਉਣ ਦੇ ਲਈ, ਉਦੋਂ ਬਾਅਦ ਚੋਂ ਮੁੱਖ ਮੰਤਰੀ ਜਿਹੜੇ ਦੇ ਪੀਏ ਵੀ ਫੋਨ ਚੱਕਣਾ ਬੰਦ ਕਰ ਗਏ, ਕੁੰਵਰ ਵਿਜੇ ਪ੍ਰਤਾਪ।
ਉਹ ਤਾਂ ਜੀ ਸਾਰੇ ਪੀਏ ਪੂਏ ਕੁਛ ਨਹੀਂ ਹੈ, ਜਦੋਂ ਮਤਲਬ ਹੁੰਦਾ ਕਿਤੇ ਫੋਨ ਚੱਕਦੇ ਆ, ਜੇ ਫੋਨ ਚੱਕ ਕੇ ਵੀ ਕਹਿ ਦੇਣਗੇ ਤੁਹਾਨੂੰ ਬਾਅਦ 'ਚ ਕਰਦੇ ਆ 5 ਮਿੰਟ, ਅਸੀਂ ਬਿਜੀ ਹਾਂ। ਇਹ ਇਹਨਾਂ ਦਾ ਆਪਣਾ ਹੈਗਾ ਇਹ।
ਜੀ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਥੋੜੇ ਕੱਟ ਲੱਗ।
ਹਟ ਜਾ, ਕੀ ਕਰਦੇ।
ਠੀਕ, ਹਾਂ ਚਲੋ ਮੈਂ ਇੱਥੋਂ ਕਰ ਲੈਣਾ। ਤਾਂ ਹੁਣ ਤੁਸੀਂ ਕੀ ਜਿਹੜੀ ਅਪੀਲ ਲੋਕਾਂ ਨੂੰ ਕਰਨੀ ਚਾਹੋਗੇ? ਤੁਹਾਡੀ ਗੱਲ ਨਹੀਂ ਸੁਣੀ ਜਾ ਰਹੀ, ਤੁਹਾਨੂੰ ਇਨਸਾਫ ਤੱਕ ਨਹੀਂ ਦਿੱਤਾ ਜਾ ਰਿਹਾ। ਤੁਸੀਂ ਕਹਿੰਦੇ ਕੋਈ ਸਿਰਫ ਕੁੰਵਰ ਵਿਜੇ ਪ੍ਰਤਾਪ ਤੋਂ ਇਲਾਵਾ ਤੁਹਾਡੀ ਕੋਈ ਗੱਲ ਨਹੀਂ ਸੁਣ ਰਿਹਾ ਇਸ ਸਰਕਾਰ ਦੇ ਅੰਦਰ 92 91 ਦੇ ਵਿੱਚੋਂ, ਤਾਂ ਫਿਰ ਕੀ ਲੋਕਾਂ ਨੂੰ ਅਪੀਲ ਕਰਨੀ ਚਾਹੋਗੇ?
ਸਾਡੀ ਤਾਂ ਅਪੀਲ ਲੋਕਾਂ ਨੂੰ ਇਹ ਹੈ ਜੀ ਕਰਨੀ ਤਾਂ ਹਰੇਕ ਨੇ ਆਪਦੀ ਮਰਜ਼ੀ ਹੈ, ਆਪਾਂ ਕਿਸੇ ਨੂੰ ਪ੍ਰੈਸ ਨਹੀਂ ਕਰਦੇ। ਪਹਿਲੀ ਗੱਲ ਤਾਂ ਵੀ ਜਿਹੜੇ ਅਕਾਲੀ ਦਲ ਦੇ ਮਗਰ ਲੱਗੇ ਫਿਰਦੇ ਉਹਨਾਂ ਨੂੰ ਵੋਟਾਂ ਪਾਉਂਦੇ ਆ, ਉਹਨਾਂ ਨੂੰ ਪੁੱਛੋ ਵੀ ਉਹਨਾਂ ਨੇ ਕੀ ਸਾਨੂੰ ਇਨਸਾਫ ਦਵਾਇਆ, ਜੇ ਉਹਦਾ ਕੋਈ ਬੰਦਾ ਸਾਡੇ ਕੋਲ ਆਇਆ। ਦੂਜਾ ਆਮ ਵਾਲੇ ਵੀ ਹੈਗੇ ਆ, ਇਹਨਾਂ ਨੂੰ ਵੀ ਪੁੱਛੋ ਵੀ ਤੁਸੀਂ ਕੀ ਕਰਿਆ ਨਹੀਂ ਕਰਿਆ। ਕਰਮਜੀਤ ਅਨਮੋਲ ਨੂੰ ਪੁੱਛੋ ਵੀ ਤੂੰ ਦੱਸ ਵੀ ਕਿੰਨੀ ਤਰੀਕ ਨੂੰ ਇੱਥੇ ਗੋਲੀ ਚੱਲੀ ਸੀ, ਕਿੰਨੇ ਬੰਦੇ ਸ਼ਹੀਦ ਹੋਏ ਸੀ ਤੇ ਉਹਨਾਂ 'ਤੇ ਕੀ ਕਾਰਵਾਈ ਹੋਈ ਸੀ, ਉਹਨੂੰ ਵੀ ਪੁੱਛੋ। ਤੇ ਕਿੰਨੇ ਵਾਰਾਂ ਤੂੰ ਇੱਥੇ ਆ ਕੇ ਗਿਆ,
ਕਿੰਨੇ ਵਾਰੀ ਬੋਲੇ?
ਹਾਂ, ਕਿੰਨੇ ਵਾਰੀ ਇਹਦੇ ਤੇ ਬੋਲਿਆ ਜਾਂ ਬਿਆਨ ਦਿੱਤਾ, ਕਿੰਨੇ ਵਾਰੀ ਤੂੰ ਇੱਥੇ ਆਇਆ, ਕਿਹਦੇ ਕੋਲੇ ਆਇਆ? ਇਹਦੇ ਨਾਲੋਂ ਤਾਂ ਯਾਰ ਮੈਂ ਕਹਿੰਦਾ ਉਹ ਮਲੇਰਕੋਟਲੇ ਦੇ ਮੁਸਲਮਾਨ ਹੀ ਚੰਗੇ ਸੀ, ਉਹ ਹੀ ਸਾਡੇ ਘਰੇ ਇੱਥੇ ਬਹਿ ਕੇ ਗਏ। ਇਹ ਬੰਦੇ ਕਿਹੜੀਆਂ ਗੱਲਾਂ ਕਰਦੇ, ਕਾਹਦੇ ਧਰਤੀ ਨਾਲ ਜੁੜੇ ਇਹ? ਬਿਲਕੁਲ ਇਹਨਾਂ ਬੰਦਿਆਂ ਨੂੰ ਕੋਈ ਵੋਟ ਪਾਉਣ ਦੀ ਲੋੜ ਨਹੀਂ। ਜੇ ਤੁਸੀਂ ਕੰਮ ਕਰਾਉਣਾ ਕੋਈ ਚੰਗਾ ਬੰਦਾ ਚੁਣ ਕੇ ਉਹਨੂੰ ਪਾਓ। ਇਹ ਅੱਜ ਵੋਟਾਂ ਲੈ ਲੈਣਗੇ ਸੋਥੋਂ, ਕੱਲ੍ਹ ਨੂੰ ਇਹਨਾਂ ਨੇ ਤੁਹਾਨੂੰ ਥਿਆਉਣਾ ਨਹੀਂਗਾ। ਜਿਹੜੇ ਖੁਦ ਕਹੀ ਜਾਂਦੇ ਆ ਤੁਸੀਂ ਕੰਮ ਕਰਾਉਣਾ, ਸਾਤੋਂ ਕੀ ਕਰਵਾਉਣਾ। ਜਿਹੜੇ ਬਾਹਰਲੇ ਬੰਦੇ ਨੂੰ ਇਹਨਾਂ ਨੂੰ ਵੋਟ ਪਾਉਣ ਦੀ ਲੋੜ ਨਹੀਂ। ਅਸੀਂ ਜੇ ਇਹਨਾਂ ਨੇ ਸਾਡੀ ਕੋਈ ਨਾ ਗੱਲ ਸੁਣੀ, ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ ਹਰੇਕ ਥਾਂ, ਚਾਹੇ ਇਸ਼ਤਿਹਾਰ ਬਣਾ ਕੇ ਪਿੰਡ ਪਿੰਡ 'ਚ ਵੰਡਾਂਗੇ, ਇਹਨਾਂ ਦੀਆਂ ਸਾਰੀਆਂ ਕਰਤੂਤਾਂ ਦੱਸੂਗਾ ਮੈਂ ਇਹਨਾਂ ਦੀਆਂ। ਜਿਹੜੇ ਪੈਰਾਂ ਦੀ ਮਿੱਟੀ ਚੱਕ ਕੇ ਮੱਥੇ ਨੂੰ ਲਾਉਂਦੇ ਆ ਅਤੇ ਮੁੜ ਕੇ ਸਾਨੂੰ ਮਿਲਣ ਦਾ ਟਾਈਮ ਨਹੀਂ ਦਿੰਦੇ, ਅਤੇ ਇੱਥੇ MLA ਬਣੇ ਫਿਰਦੇ ਆ, ਸਾਡੇ ਗੋਡੇ ਘੁੱਟਦੇ ਸੀ ਆ ਕੇ, ਗੋਡਿਆਂ ਨੂੰ ਹੱਥ ਲਾਉਂਦੇ ਸੀ, ਅਤੇ ਜਿਨ੍ਹਾਂ ਨੇ 2 ਸਾਲ ਹੋ ਗਏ ਸ਼ਕਲਾਂ ਤੱਕ ਨਹੀਂ ਵਿਖਾਈਆਂ, ਅਤੇ ਆਪਦੇ ਆਪ ਨੂੰ ਕੀ ਉਹ ਬਾਦਸ਼ਾਹ ਬਣ ਗਏ ਉਹ? ਕਦੇ ਨਾ ਕਦੇ ਪਰਮਾਤਮਾ ਸੁਣੂਗਾ ਸਾਡੀ, ਲਾਜ਼ਮੀ ਸੁਣੂਗਾ। ਜਿੱਦਾਂ ਉਹਨੇ ਸੁਣ ਲਈ, ਉੱਦਾਂ ਆ ਜਿਹੜੀ ਅੰਦਰੋਂ ਸਾਡੇ ਹੂਕ ਨਿਕਲਦੀ ਹੈ, ਇਹ ਸੜ ਕੇ ਇਹਨਾਂ ਨੂੰ ਸੁਆਹ ਕਰ ਦਊਗੀ। ਅਸੀਂ ਤਾਂ ਇੱਕ ਮਰੇ ਹੀ ਆ ਹੁਣ, ਬਸ ਤੁਰੇ ਫਿਰਦੇ ਆ ਸਰੀਰ ਸਾਡਾ, ਅਤੇ ਉਹਦੇ ਵਿੱਚ ਕੋਈ ਮਤਲਬ ਸਾਡੇ ਕੋਈ ਹੈ ਨਹੀਂ ਗੀ, ਕੋਈ ਮਾਰ ਵੀ ਦੇਊਗਾ ਸਾਨੂੰ ਤਾਂ ਵੀ ਕੋਈ ਪਰਵਾਹ ਨਹੀਂ ਗੀ। ਅਤੇ ਬਾਕੀ ਸਾਨੂੰ ਪਰਮਾਤਮਾ ਦੇ ਉੱਪਰਲਾ ਪੂਰਾ ਵਿਸ਼ਵਾਸ ਹੈ ਵੀ ਜਿਹੜੀ ਗੱਲ ਸਾਡੇ ਮੂੰਹ 'ਚੋਂ ਕਿਤੇ ਨਿਕਲ ਜਾਂਦੀ ਹੈ ਉਹ ਪੂਰੀ ਹੁੰਦੀ ਹੁੰਦੀ ਹੈ, ਉਹ ਲਾਜ਼ਮੀ ਉਹ ਵਿਖਾਉਂਦਾ ਹੀ ਵਿਖਾਉਂਦਾ
ਜੀ। ਚਲੋ, ਤਾਂ ਇਹ ਸਨ ਸ਼ਹੀਦ ਗੁਰਜੀਤ ਸਿੰਘ ਦੇ ਫਾਦਰ ਸਾਹਿਬ, ਜਿਨ੍ਹਾਂ ਨੇ ਇਹ ਤਿੱਖੀਆਂ ਗੱਲਾਂ ਜਿਹੜੀਆਂ ਕੀਤੀਆਂ ਨੇ ਔਰ ਬਿਲਕੁਲ ਉਹਨਾਂ ਦਾ ਦਿਲ ਦੁਖਦਾ ਹੈ ਜਦੋਂ ਇਹ ਉਹ ਗੱਲਾਂ ਕਰਦੇ ਆ। ਤਾਂ ਅਸੀਂ ਪਹਿਲਾਂ ਵੀ ਗੱਲਾਂ ਕਹਿੰਦੇ ਰਹੇ ਹਾਂ ਕਿ ਜਿਹਨੇ ਜਿਹਨੇ ਵੀ ਬੇਅਦਬੀ ਦੇ ਉੱਪਰ ਸਿਆਸਤ ਕੀਤੀ ਹੈ ਉਹਦਾ ਕੱਖ ਨਹੀਂ ਰਿਹਾ ਔਰ ਅੱਗੇ ਵੀ ਆਉਣ ਵਾਲੇ ਦਿਨਾਂ 'ਚ ਉਹਨਾਂ ਦਾ ਜਿਹੜਾ ਉਹ ਕੱਖ ਨਹੀਂ ਰਹੂਗਾ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, Faridkot.